ਰੋਟੀ ਖਾ ਕੇ 8-8 ਵਜੇ ਅਸੀਂ ਪੈ ਗਏ ਸੀਗੇ। ਮੈਂ ਪਏ ਵੀ ਨਹੀਂ ਸੀਗੇ, ਮਤਲਬ ਸੇਕਦੇ ਸੀਗੇ ਅਤੇ ਮੁੰਡਾ ਮੇਰਾ ਖੇਡਦਾ ਸੀਗਾ। ਖੇਡਦਾ ਖੇਡਦਾ ਉਹ ਕਹਿੰਦਾ ਵੀ ਪਾਪਾ ਮੈਨੂੰ ਜ਼ੋਰ ਲਾਉਣ ਲੱਗ ਗਿਆ। ਚੱਲ ਘਰ ਵਾਲੇ ਕਹਿੰਦੇ ਚੱਲ ਦੁੱਧ ਮੰਗਦਾ ਹੋਊਗਾ ਵੀ ਚੱਲ ਦੁੱਧ ਵੀ ਪਿਲਾ ਦਿੰਦੀ, ਸੌਣ ਦਾ ਟਾਈਮ ਇਹਦਾ। ਉਹ ਦੁੱਧ ਪੀਂਦਾ ਪਿਆ ਲੈਟਰਿੰਗ ਕਰ ਲਈ ਅਤੇ ਜ਼ੋਰ ਲਾਉਂਦਾ ਖਾਸਾ ਸੀਗਾ ਵੀ ਚੱਲ ਵੀ ਅਤੇ ਅੱਗੇ ਵੀ ਇਹ ਉਹ ਕਬਜ਼ ਹੋ ਜਾਂਦੀ ਇਹਨੂੰ, ਤਾਂ ਕਰਕੇ ਵੀ ਮੱਕੀ ਰੋਟੀ ਨਾ ਹੋ ਜਾਂਦੀ ਕਈ ਵਾਰ, ਕੀ ਪਤਾ ਤਾਂ ਹੋ ਗਈ ਹੋਵੇ। ਚੱਲ ਉਹ ਹੌਲੀ ਇੱਕ ਕੁੱਤ ਵੀ ਹਿਲਦਾ, ਉਹਦਾ ਦੰਦ ਜਿਹੇ ਦੱਬਣ ਲੱਗ ਗਿਆ ਆਪਣੇ। ਜਦ ਨੂੰ ਘਰ ਵਾਲੀ ਡਿੱਗੀ, ਮੈਂ ਫੋਨ ਚੱਕ ਕੇ ਇਹਨੂੰ ਫੋਨ ਕਰਕੇ ਹਟਿਆ, ਜਦ ਨੂੰ ਮੇਰੇ ਉਹਨੂੰ ਗੇਟ ਨੂੰ ਹੱਥ ਪਾਉਣ ਲੱਗਿਆ, ਜਦ ਨੂੰ ਮੈਂ ਵੀ ਡਿੱਗ ਗਿਆ ਉੱਥੇ ਹੀ। ਗਿੱਟੀ ਝਾਲਦੀ ਸੀ ਨਾ ਅੱਗੇ ਧੂੰਆਂ, ਮਤਲਬ ਸੇਕ ਜ਼ਿਆਦਾ ਅੰਦਰ ਇਕੱਠਾ ਹੋ ਗਿਆ ਸੀ ਸਾਰੇ ਹੀ, ਕੋਈ ਦਰਵਾਜ਼ਾ ਨਹੀਂ ਖੁੱਲ੍ਹਾ ਸੀਗਾ।
ਅੰਗੀਠੀ ਨਾਲ ਸੇਕ ਰਹੇ ਸੀਗੇ?
ਹਾਂਜੀ, ਇੱਟੀਆਂ ਸੇਕ ਰਹੇ ਸੀ, ਕੁੰਡੇ ਵਗੈਰਾ ਲੱਗੇ ਸੀਗੇ ਜੀ,
ਕਮਰੇ ਕੁੰਡੇ ਵਗੈਰਾ ਲੱਗੇ ਹੋਏ ਸੀ, ਉਹਦੇ ਕਾਰਨ ਤੁਹਾਨੂੰ ਗੈਸ ਚੜ੍ਹ ਗਈ ਹੈ।
ਉਹਦਾ ਗੈਸ ਚੜ੍ਹ ਗਈ। ਮੁੰਡਾ ਜੀ ਮਤਲਬ ਤੋੜਿਆ ਜੀ, ਜੋ ਸਾਨੂੰ ਕਿਸੇ ਨੂੰ ਪਤਾ ਲੱਗਿਆ ਵੀ ਮੈਨੂੰ ਤਾਂ ਉਲਟੀਆਂ ਕਰਦੀ ਲੈ ਕੇ ਆਏ ਨੇ। ਮੈਂ ਲਿਬੜਿਆ ਹੋਇਆ ਸਾਰਾ ਕੱਪੜੇ, ਅਤੇ ਮੈਨੂੰ ਜਦੋਂ ਦੇਖਿਆ ਵੀ ਹਾਂ ਮੇਰਾ ਮੁੰਡਾ ਉਹਨੇ ਚੱਕਿਆ ਹੋਇਆ। ਮੈਂ ਉਹਨੂੰ ਪੁੱਛਿਆ ਮੁੰਡਾ ਮੇਰਾ ਕੀ, ਕਹਿੰਦਾ ਠੀਕ ਆ ਮੁੰਡਾ ਜੀ। ਜਦੋਂ ਇੱਥੇ ਆ ਕੇ ਮੌਕੇ 'ਤੇ ਮਤਲਬ ਜਦੋਂ ਉੱਥੇ ਬੱਤੀ 'ਚੋਂ ਅਸੀਂ ਵਾਪਸ ਆਏ ਹਾਂ, ਜਦੋਂ ਪਤਾ ਲੱਗਿਆ ਮੁੰਡਾ ਵੀ ਪੂਰਾ ਹੋ ਗਿਆ ਜੀ।
ਇਹ ਕੱਲ੍ਹ ਰਾਤੀ ਜੀ ਮੇਰੇ ਬ੍ਰਦਰ ਹੋਣੀ ਨਾ ਰੋਟੀ ਵਗੈਰਾ ਖਾ ਕੇ ਮਤਲਬ ਕੋਲਾ ਅੰਗੀਠੀ ਸੇਕਦੇ ਸੀਗੇ। ਉਹ ਸੇਕਦੇ ਸੇਕਦੇ ਕਮਰੇ 'ਚ ਲਿਆਏ ਅਤੇ ਉਹ ਕੁਛ ਟਾਈਮ ਬਾਅਦ ਮਤਲਬ ਇਹਨਾਂ ਨੇ ਦਰਵਾਜ਼ਾ ਵੀ ਬੰਦ ਕਰ ਲਿਆ। ਦਰਵਾਜ਼ਾ ਬੰਦ ਕਰਨ ਤੋਂ ਬਾਅਦ ਕਿ ਕੁਛ ਟਾਈਮ ਬਾਅਦ ਨਾ ਮਤਲਬ ਕਾਫੀ ਟਾਈਮ ਬਾਅਦ ਮੁੰਡਾ ਥੋੜ੍ਹਾ ਜਿਹਾ ਅਪਸੈਟ ਜਿਹਾ ਮਤਲਬ ਹੋ ਗਿਆ ਅਤੇ ਇੱਕ ਲੱਗਿਆ ਵੀ ਉਹਨੂੰ ਅੱਗੇ ਵੀ ਐ ਕਦੇ ਲੈਟਰਿੰਗ ਆ ਰਹੀ ਆ ਅਤੇ ਭਾਈ ਦੀ ਵਾਈਫ ਨੂੰ, ਅਤੇ ਜਦ ਉਹਨੇ ਮਤਲਬ ਉੱਠਣ ਲੱਗੀ ਇੱਕੋ ਲਖਤ ਉਹ ਗਿਰ ਗਈ। ਇਹ ਭੱਜ ਕੇ ਇਹਨੇ ਮੋਬਾਇਲ ਚੱਕ ਕੇ ਫੋਨ ਕੀਤਾ, ਦਰਵਾਜ਼ਾ ਖੋਲ੍ਹਣ ਲੱਗਿਆ ਜੀ, ਇਹ ਵੀ ਗਿਰ ਗਿਆ। ਉਹ ਬੱਚਾ ਪਤਾ ਨਹੀਂ ਵੀ ਮਤਲਬ ਜਦ ਗਿਰਿਆ ਕਿੰਨੇ ਕੁ ਟਾਈਮ ਬਾਅਦ ਗਿਰਿਆ ਜਾਂ ਕੁਛ, ਉਹ ਕਹਿ ਨਹੀਂ ਸਕਦੇ ਜੀ। ਬੱਚੇ ਦੀ ਮੌਕੇ ਦੀ ਸੁਣਿਆ ਜੀ ਉੱਥੇ ਹੀ ਡੈੱਥ ਹੋ ਗਈ ਸੀਗੀ, ਇੱਥੇ ਨਹੀਂ।
ਕਾਰਨ ਕੀ ਲੱਗਦਾ ਜਿਹੜਾ
ਕਾਰਨ ਤਾਂ ਜੀ ਇਹ ਅੰਗੀਠੀ ਓ ਹੈ ਜੀ, ਮਤਲਬ ਕੋਲਾ ਇਹਨਾਂ ਨੇ ਨਿਰਾ ਹੀ ਵਰਤ ਲਿਆ ਜੀ। ਇਹ ਅੰਦਰੋਂ ਲੱਗੇ ਹੋਏ ਸੀਗੇ ਜੀ, ਪਿੰਡ ਵਾਲਿਆਂ ਨੇ ਅਤੇ ਕੋਠੀ ਜਿਹੜਾ ਮਾਲਕ ਸੀਗਾ ਉਹਨੇ ਤੋੜੇ ਨੇ ਜੀ ਆਪ ਆ ਕੇ, ਉਹਨਾਂ ਨੇ ਮੈਨੂੰ ਫੋਨ ਕੀਤਾ।
ਤੋੜਿਆ?
ਅਤੇ ਉਹਨਾਂ ਨੇ ਪਹਿਲਾਂ ਦੇਖਿਆ ਸ਼ੀਸ਼ੇ ਦੇ ਵਿੱਚ, ਜਦ ਇਹਨੇ ਫੋਨ ਕੀਤਾ ਵੀ ਮੇਰਾ ਮੁੰਡਾ ਢਿੱਲਾ ਹੋ ਗਿਆ। ਇਹਨੇ ਇਹ ਨਹੀਂ ਦੱਸਿਆ ਵੀ ਮੈਂ ਵੀ ਮਤਲਬ ਹੋ ਗਿਆ ਜਦ ਨੂੰ। ਅਤੇ ਜਦ ਮੁੰਡਾ ਜਦ ਉਹਨਾਂ ਨੇ ਆ ਕੇ ਦੇਖਿਆ ਪਹਿਲਾਂ ਤਾਂ ਉਹਨਾਂ ਨੇ ਦੇਖਿਆ ਵੀ ਕੋਈ ਹੈ ਨਹੀਂ ਗਾ। ਫਿਰ ਕੋਠੇ 'ਤੇ ਗੁਆਂਢੀਆਂ ਨੇ ਪੌੜੀ 'ਚ ਮੰਗ ਕੇ ਚੜ੍ਹ ਕੇ ਗਏ। ਜਦ ਉਹਨਾਂ ਨੇ ਦੇਖਿਆ ਵੀ ਇਹ ਤਿੰਨੇ ਜਾਣੇ ਫਰਸ਼ 'ਤੇ ਗਿਰੇ ਪਏ ਨੇ। ਜਦ ਇਹਨੂੰ ਮਤਲਬ ਦਰਵਾਜ਼ਾ ਤੋੜ ਕੇ ਉਠਾਲਿਆ, ਇਹਨਾਂ ਨੂੰ ਕੋਈ ਸੁੱਧ ਬੁੱਧ ਨਹੀਂ ਸੀਗੀ, ਨਾ ਇਹ ਮੇਰੇ ਭਰਾ ਨੂੰ ਨਾ ਇਹਦੀ ਵਾਈਫ ਨੂੰ। ਬੱਚਾ ਤਾਂ ਵਿਚਾਰਾ ਜੰਮੇ ਹੀ ਕੋਈ ਹਿੱਲ ਜੁਲ ਕਰ ਹੀ ਨਹੀਂ ਰਿਹਾ ਸੀਗਾ ਜੀ।
ਇਹ ਨਾ ਅਮੋਲਕ ਸਿੰਘ ਤੇ ਉਹਦੀ ਪਤਨੀ ਸੀਗੀ ਸੁਮਨਪ੍ਰੀਤ, ਉਹਨੇ ਨਾ ਇੱਕ ਉਹਨਾਂ ਦਾ ਬੱਚਾ ਸੀਗਾ 2 ਸਾਲ ਦਾ। ਇਹਨਾਂ ਨੇ ਰਾਤ ਨੂੰ ਨਾ ਕਿਤੇ ਠੰਡ ਕਰਕੇ ਅੰਗੀਠੀ ਬਾਲ ਕੇ ਰੱਖ ਲਈ ਅੰਦਰ। ਉਹ ਅੰਗੀਠੀ ਨਾਲ ਉਹਨਾਂ ਨੂੰ ਜਿਹੜਾ ਹੈਗਾ ਸਫੋਕੇਸ਼ਨ ਹੋਣ ਕਰਕੇ ਉਹ ਮਤਲਬ ਗਿਰ ਗਏ, ਉਲਟੀਆਂ ਵਗੈਰਾ ਉਹਨਾਂ ਨੂੰ ਲੱਗ ਗਈਆਂ। ਜਦੋਂ ਸਾਨੂੰ ਪਤਾ ਲੱਗਿਆ, ਫਿਰ ਉਹਨਾਂ ਨੂੰ ਅਸੀਂ ਐਡਮਿਟ ਕਰਾਇਆ। ਉਹ ਬੱਚੇ ਦੀ ਤਾਂ, ਜਿਹੜਾ ਛੋਟਾ ਬੱਚਾ ਸੀਗਾ 2 ਸਾਲ ਦਾ, ਉਹਦੀ ਤਾਂ ਡੈਥ ਹੋ ਗਈ ਹੈ। ਦੂਜੇ ਬੰਦੇ 32 ਚ ਰੈਫਰ ਕਰ ਦਿੱਤੇ ਸੀਗੇ, ਲੇਕਿਨ ਹੁਣ ਉਹ ਠੀਕ ਨੇ। ਗੈਸ ਸੀਗੀ, ਉਹਨਾਂ ਨੇ ਨਾ ਉਹ ਕਮਰੇ ਦੇ ਵਿੱਚ ਕੋਈ ਐਗਜ਼ੈਕਟ ਫੈਨ ਹੈ ਨਹੀਂ ਸੀਗਾ, ਉਹਦੇ ਕਰਕੇ ਉਹਨਾਂ ਦਾ ਜਿਹੜਾ ਅੰਦਰੇ ਕੁੰਡਾ ਲਾ ਲਿਆ। ਗੇਟ ਲੱਗਣ ਹੋਣ ਕਰਕੇ ਅੰਦਰ ਕਾਫੀ ਅੰਗੀਠੀ ਦਾ ਜਿਹੜਾ ਕੋਲਿਆਂ ਦਾ ਉਹ ਗੈਸ ਬਣ ਗਈ ਉਹਨਾਂ ਦੇ। ਮੌਕੇ ਤੇ ਜਦੋਂ ਪਹੁੰਚੇ ਨਾ ਉੱਥੇ ਦੇ ਲੋਕਾਂ ਦਾ ਵੀ ਇਕੱਠ ਹੋ ਗਿਆ ਸੀ। ਉਹਨਾਂ ਨੇ ਨਾ ਪੌੜੀ ਲਾ ਕੇ ਕੋਠੇ ਰਾਹੀਂ ਅੰਦਰ ਵੜ ਕੇ ਉਹਨਾਂ ਦੇ ਦਰਵਾਜ਼ੇ ਭੰਨੇ, ਤਾਂ ਜਾ ਕੇ ਉਹ ਕੁੰਡੇ ਵਗੈਰਾ ਦਰਵਾਜ਼ੇ ਤੋੜ ਕੇ ਫਿਰ ਬੰਦੇ ਕੱਢੇ।